ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਤੁਹਾਨੂੰ ਜੀ। ਕੀ ਕਹਿਣਾ ਚਾਹੋਗੇ ਸਰ? ਬਹੁਤ ਬਹੁਤ ਵਧਾਈ ਤੁਹਾਨੂੰ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣਾ ਨਿਵਾਸੀਆਂ ਦਾ ਔਰ ਮੇਰੇ ਪੰਜਾਬ ਦੇ ਲੋਕਾਂ ਦਾ ਬਹੁਤ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਅੱਜ ਬਹੁਤ ਵੱਡਾ ਜਿਹੜਾ ਪਿਆਰ ਤੇ ਆਸ਼ੀਰਵਾਦ ਕਾਂਗਰਸ ਪਾਰਟੀ ਨੂੰ ਦਿੱਤਾ।
ਆਹ ਸਰ ਭਾਜੀ, ਵਜਨ ਪੈ ਰਿਹਾ, ਵਜਨ ਪੈ ਰਿਹਾ।
ਸੱਤ ਲੋਕ ਸਭਾ ਦੇ ਉਮੀਦਵਾਰ ਜਿੱਤੇ।
ਨਹੀਂ, ਕੁਝ ਨਹੀਂ ਹੁੰਦਾ, ਟੈਨਸ਼ਨ।
ਔਰ ਮੈਂ ਇਹ ਗੱਲ ਕਿਹਾ ਕਰਦਾ ਸੀ ਕਿ ਮੈਨੂੰ ਜਦੋਂ ਤੁਸੀਂ ਲੋਕ ਪੁੱਛਦੇ ਸਾਂ ਵੀ ਕਿੰਨੀਆਂ ਸੀਟਾਂ ਜਿੱਤੋਗੇ, ਪਿੱਛੇ ਕਰੋ ਥੋੜਾ ਯਾਰ,
ਨੀਚੇ ਕਰ ਲਓ, ਨੀਚੇ ਕਰ ਲਓ ਯਾਰ, ਨੀਚੇ ਕਰ ਲਓ।
ਹਾਂਜੀ,
ਤੁਸੀਂ ਮੈਨੂੰ ਇਹ ਪੁੱਛਦੇ ਸੀ ਕਿੰਨੀਆਂ ਸੀਟਾਂ ਜਿੱਤੋਗੇ, ਮੈਂ ਅਕਸਰ ਕਿਹਾ ਕਰਦਾ ਸੀ ਕਿ ਮੈਂ ਨੰਬਰ ਨਹੀਂ ਦਿਆਂਗਾ, ਪਰ ਕਾਂਗਰਸ
ਓ ਯਾਰ, ਨੀਚੇ ਕਰ ਲਓ ਯਾਰ।
ਉਹ ਨੀਚੇ ਕਰ ਲਓ ਭਰਾਵਾ।
ਪਾਰਟੀ ਦਾ ਜਿਹੜਾ ਨੰਬਰ ਹੋਏਗਾ ਉਹ ਸਭ ਤੋਂ ਵੱਡਾ ਹੋਏਗਾ।
ਹਿੱਲੀ ਜਾਂਦੇ ਆ, ਪਤਾ ਨੀ ਕੀ ਐਵੇਂ ਮਾਈਕ ਲਾਈ ਜਾਂਦੇ ਆ।
ਔਰ ਅੱਜ ਜੋ ਮੈਂ ਕਹਿੰਦਾ ਸੀ ਉਹ ਗੱਲ ਸਿੱਧ ਹੋ ਗਈ, ਕਾਂਗਰਸ ਪਾਰਟੀ ਦਾ ਨੰਬਰ ਵੀ ਸਭ ਤੋਂ ਵੱਡਾ ਹੋਇਆ ਔਰ ਵੋਟ ਪਰਸੈਂਟੇਜ ਦੇ ਹਿਸਾਬ ਨਾਲ ਵੀ ਕਾਂਗਰਸ ਪਾਰਟੀ ਨੇ ਅੱਜ ਪੰਜਾਬ ਦੇ ਅੰਦਰ ਸਭ ਤੋਂ ਵੱਡੀ ਪਾਰਟੀ ਦੀ ਆਪਣੀ ਜਗ੍ਹਾ ਬਣਾਈ ਹੈ।
ਇੱਧਰ ਰੱਖਿਆ ਜਗ੍ਹਾ ਹੈ ਨਹੀਂ ਇੱਧਰ।
ਮੇਰੇ ਨਾਲ ਨਾਲ ਮੈਂ ਲੁਧਿਆਣਾ ਦੇ ਸਮੂਹ ਲੋਕਾਂ ਦਾ ਜਿਹੜੀ ਮੇਰੀ ਜਿੱਤ ਹੈ, ਉਹਦਾ ਮੈਂ ਸਿਹਰਾ ਲੁਧਿਆਣਾ ਦੇ ਲੋਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦਾ, ਕਿਉਂਕਿ ਜਿਸ ਤਰੀਕੇ ਦਾ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਉਹ ਬੇਮਿਸਾਲ ਸੀ।
ਸਰ, ਥੋੜਾ ਨੀਚੇ ਰੱਖਿਓ ਮਾਈਕ।
ਔਰ ਮੈਂ ਇਹ ਵੀ ਗੱਲ ਗੁਰੇਜ਼ ਨਹੀਂ ਕਰਾਂਗੇ ਕਿ ਅੱਜ ਆ ਜਿਹੜੀ ਦਾਖੇ ਨੇ ਜਿੱਤ ਦਿੱਤੀ ਹੈ, man of the match Sandeep Singh Sandhu ਤੇਤੀ ਹਜ਼ਾਰ ਵੋਟਾਂ ਦੇ ਨਾਲ ਕਮਾਲ ਕਰਤੀ ਵੱਡੇ ਭਰਾਵਾਂ ਵਾਲਾ ਫਰਜ਼, ਔਰ ਤਲਵਾਰ ਸਾਹਿਬ ਹੋਰਾਂ ਨੇ ਔਰ ਜ਼ਿਲ੍ਹਾ ਪ੍ਰਧਾਨ ਹੁੰਦਿਆਂ ਜਿਸ ਪ੍ਰਕਾਰ ਮੇਰੀ ਮਦਦ ਕੀਤੀ ਹੈ, ਔਰ ਕੁਲਦੀਪ ਸਿੰਘ ਵੈਦ ਹੋਰਾਂ ਨੇ ਔਰ ਜਿਸ ਤਰ੍ਹਾਂ ਗਿੱਲਾਂ ਚੋਂ ਔਰ ਨਾਲ ਦੀ ਨਾਲ ਹੀ ਬੈਂਸ ਭਰਾਵਾਂ ਨੇ ਸਾਨੂੰ ਜੋ ਬਹੁਤ ਵੱਡਾ ਹੌਸਲਾ ਉਹਨਾਂ ਦੇ ਨਾਲ ਮਿਲਿਆ।
ਭਾਜੀ, ਮਾਈਕ ਉੱਪਰ ਕਰੋ ਆਪਣਾ, ਮਾਈਕ ਨਹੀਂ ਆ ਰਿਹਾ, ਉੱਪਰ ਲੈ ਜਾਓ ਕੱਢ ਕੇ। ਮਾਈਕ ਫੜਾਈ ਦਿਓ ਉਹਨਾਂ ਨੂੰ। ਫੜਾ ਤੇ ਮੁੰਡਾ ਉੱਤੇ ਲੈ ਜਾਓ ਭਾਜੀ, ਮੂੰਹ ਕੋਲੇ ਉਹਦੇ। ਓਏ ਦਾ ਉਹ ਐਪਲ ਦਾ ਫੋਨ ਮਾੜਾ ਪਿੱਛੇ ਕਰਿਓ।
ਖੜੇ ਸਿਮਰ ਬੈਂਸ ਜੀ, ਸੁਰਿੰਦਰ ਬੈਂਸ ਜੀ,
ਬੈਗ ਛੱਡ ਦੇ ਭਰਾ।
ਵਾਲੇ ਸਾਹਿਬ, ਸਾਡੇ ਜੀ, ਆਸ਼ੂ ਜੀ, ਤਮਾਮ ਸਭ ਲੋਕਾਂ ਨੇ ਬਹੁਤ, ਚੀਮਾ ਸਾਹਿਬ, ਇਹਨਾਂ ਨੇ ਬਹੁਤ ਬੇਹੱਦ ਪਿਆਰ ਦਿੱਤਾ।
ਕਿਹਦਾ? ਹਾਂਜੀ, ਆ ਜਾਓ।
ਔਰ ਜਦੋਂ ਬੈਂਸ ਭਰਾ ਆਏ ਉਦੋਂ ਸਾਡੀ ਕੰਪੇਨ ਨੂੰ ਹੋਰ ਹੰਗਾਰਾ ਮਿਲਿਆ।
ਕੀ ਸੈਂਟਰ ਦੇ ਵਿੱਚ ਕਿੱਦਾਂ
ਤੇ ਮੈਨ ਆਫ the match ਮੈਂ ਸੰਦੀਪ ਸੰਧੂ ਨੂੰ ਇਹ ਕਿਹਾ ਇਸ ਕਰਕੇ ਕਿ ਇਹਨੇ ਬੰਦੇ ਨੇ ਤੇਤੀ ਹਜ਼ਾਰ ਦੇ ਫਰਕ ਦੇ ਨਾਲ ਜਿਹੜਾ ਦਾਖੇ ਝੰਡਾ ਗੱਡਿਆ, ਉਸ ਗੱਲ ਦੀ ਮੈਂ ਆਪਦੇ ਇਸ ਭਰਾ ਨੂੰ, ਮੇਰੇ ਵੱਡੇ ਭਰਾ ਨੂੰ ਮੁਬਾਰਕ ਦਿੰਦਾ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ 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 ਸਾਹਿਬ, ਲੁਧਿਆਣਾ।
ਕੈਮਰਾ ਕੌਣ ਹਲਾਉਂਦਾ ਪਿਆ?
ਸੈਂਟਰ ਦੇ ਵਿੱਚ
ਕੌਣ ਹੈ?
ਰਵਨੀਤ ਸਿੰਘ ਬਿੱਟੂ ਦੀ ਹਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਰਵਨੀਤ ਸਿੰਘ ਬਿੱਟੂ ਦੇ ਹਾਰਨ ਦਾ ਮੈਨੂੰ ਬੇਹੱਦ ਅਫਸੋਸ ਹੈ।
ਹਾਂ ਹਾਂ ਹਾਂ।
ਕਿਹਦੇ ਮੂੰਹ ਚ ਪਾਤਾ?
ਮੇਰੇ ਮਨ ਦੀ ਇੱਛਾ ਸੀ ਕਿ ਮੇਰਾ ਭਰਾ ਅੱਜ ਕਾਂਗਰਸ ਪਾਰਟੀ ਦੇ ਚੁਣਾਵ ਦੇ ਚਿੰਨ੍ਹ ਥੱਲੇ ਚੁਣਾਵ ਲੜਦਾ ਤੇ ਰਾਹੁਲ ਗਾਂਧੀ ਦਾ ਘੋੜਾ ਤੇ ਸਿਪਾਹੀ ਬਣ ਕੇ ਜਿਵੇਂ ਤਿੰਨ ਵਾਰ ਦੇਸ਼ ਦੀ ਲੋਕ ਸਭਾ 'ਚ ਗਿਆ ਸੀ, ਅੱਜ ਚੌਥੀ ਵਾਰ ਜਾਂਦਾ।
ਓ ਯਾਰ, ਥੱਲੇ ਰੱਖ ਲਓ ਮਾਈਕ।
ਮੈਨੂੰ ਇਸ ਗੱਲ ਦਾ ਬੇਹੱਦ ਪਛਤਾਵਾ ਹੈ ਔਰ ਬੇਹੱਦ ਇਸ ਗੱਲ ਦਾ ਗਿਲਾ ਹੈ ਕਿ ਇੱਕ ਗਲਤ ਲਿਆ ਸਟੈਪ ਸਾਰੀ ਜ਼ਿੰਦਗੀ ਖਰਾਬ ਕਰ ਦਿੰਦਾ ਹੈ। ਸੋ ਮੈਨੂੰ ਅਫਸੋਸ ਹੈ, ਮੈਨੂੰ ਅਫਸੋਸ ਮੈਨੂੰ ਮੈਨੂੰ ਅਫਸੋਸ ਹੈ ਇਸ ਗੱਲ ਦਾ।
ਰਾਈ ਗੱਦਾਰੀ ਤੇ ਵਫਾਦਾਰੀ ਦੀ ਗੱਲ ਕਰਦੇ ਸੀਗੇ।
ਦੇਖੋ, ਗੱਲ ਇਹ ਹੈ, ਪੋਲਿਟਿਕਸ ਦੇ ਵਿੱਚ ਬਹੁਤ ਵਾਰੀ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਹਾਂ ਔਰ ਜਿਸ ਪ੍ਰਕਾਰ ਨੀਵੇਂ ਪੱਧਰ ਦੀ ਰਾਜਨੀਤੀ ਕੀਤੀ ਗਈ ਇਹਨਾਂ ਲੋਕਾਂ ਦੁਆਰਾ, ਮੈਂ ਸਮਝਦਾ ਉਹ ਨਹੀਂ ਹੋਣੀ ਚਾਹੀਦੀ ਸੀ।
ਹਾਂਜੀ ਸਰ, ਸੌਰੀ ਸੌਰੀ ਭਾਈ, ਸੌਰੀ। ਆ ਸਰ, ਮੈਂ ਆਰਾਮ ਨਾਲ ਖੜਾ ਜੀ।
ਕਿਤੇ ਕਹਤਾ ਰਾਜੇ ਵੜਿੰਗ ਨੇ ਸਮਰਥਨ ਦਿੱਤਾ, ਕਦੇ ਰਾਜੇ ਵੜਿੰਗ ਤੇ ਬਹੁਤ ਸਾਰੇ ਇਲਜ਼ਾਮਾਤ ਲਾ ਦਿੱਤੇ ਗਏ ਬਿੱਟੂ ਦੁਆਰਾ। ਮੈਂ ਮੈਨੂੰ ਇਹ ਉਮੀਦ ਨਹੀਂ ਸੀ ਕਿ ਇੱਕ ਯੰਗ ਨੌਜਵਾਨ ਸਾਥੀ, ਜਿਹੜਾ ਕਦੇ ਪੁਰਾਣਾ ਸਾਥੀ ਰਿਹਾ ਹੋਵੇ, ਇਸ ਤਰ੍ਹਾਂ ਦੀ ਨੀਚਲੇ ਪੱਧਰ ਦੀ ਸਿਆਸਤ ਕਰੇਗਾ। ਔਰ ਬਹੁਤ ਸਾਰੇ ਲੋਕਾਂ ਨੂੰ ਰਾਤ ਨੂੰ ਟੈਲੀਫੋਨ ਕਰਕੇ ਈਡੀ ਦਾ, ਇਨਕਮ ਟੈਕਸ ਤੇ ਡਰਾਵੇ ਪਾਏ ਗਏ। ਇਹ ਮੇਰੇ ਭਰਾ ਨੂੰ, ਇਹਨਾਂ ਲੋਕਾਂ ਨੂੰ ਸ਼ੋਭਾ ਨਹੀਂ ਦਿੰਦੇ ਸਨ। ਔਰ ਜਿਹੜਾ ਪੱਪੀ ਪ੍ਰਾਸ਼ਰ ਦੇ ਨੌਜਵਾਨ ਉਹ ਮੁੰਡੇ ਨੇ ਕੀਤਾ ਮੇਰੇ ਨਾਲ, ਮੇਰੀਆਂ ਮਿੰਨਤਾਂ ਕਰਕੇ ਗਲੀ ਚੋਂ ਉਧਰ ਨੂੰ ਮੇਰਾ ਹੱਥ ਫੜਿਆ ਤੇ ਇਹ ਗੱਲ ਕਹਿ ਦੇਣੀ ਕਿ ਰਾਜਾ ਵੜਿੰਗ ਸਾਨੂੰ ਸਮਰਥਨ ਦੇ ਗਿਆ। ਔਰ ਮੈਂ ਸਮਝਦਾ ਇਹ ਗੰਦੀ ਰਾਜਨੀਤੀ ਹੈ। ਇਸ ਗੰਦੀ ਰਾਜਨੀਤੀ ਤੋਂ ਸਾਨੂੰ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਗੁਰੇਜ਼ ਕਰਨਾ ਚਾਹੀਦਾ।
ਵੜਿੰਗ ਸਾਹਿਬ, ਸੈਂਟਰ ਦੇ ਵਿੱਚ ਚਾਰ ਸੌ ਦੀ ਅ, ਸ- ਜਿਹੜੀ ਨਾਰਾ ਲਾਇਆ ਸੀ ਚਾਰ ਸੌ ਪਾਰ, ਕਿਸ ਤਰੀਕੇ ਨਾਲ ਦੇਖਦੇ ਹੋ ਉਹਨੂੰ ਜੀ?
ਰਾਜਾ ਵੜਿੰਗ ਅਮ,
ਤੋ ਮੈਂ ਤਾਂ ਪਹਿਲਾਂ ਹੀ ਕਹਤਾ ਸੀ ਕਿ ਮੋਦੀ ਸਾਹਿਬ ਇਹ ਨਾਰਾ ਲਾਉਣਾ ਬੰਦ ਕਰ ਗਏ ਨੇ, ਅਬ ਕੀ ਬਾਰ ਚਾਰ ਸੌ ਪਾਰ। ਫਿਰ ਕਹਿਣ ਲੱਗੇ ਸੀ ਸਿਰਫ ਸਰਕਾਰ। ਮੈਂ ਤਾਂ ਇਹ ਵੀ ਕਹਤਾ ਸੀ ਕਿ ਦੇਸ਼ ਦੇ ਪ੍ਰਧਾਨ ਮੰਤਰੀ ਲੁਧਿਆਣਾ ਆਉਣ ਤੋਂ ਉਹਨਾਂ ਨੇ ਗੁਰੇਜ਼ ਕੀਤਾ,
ਵੜਿੰਗ ਸਾਹਿਬ,
ਮਾਈਕ ਬਾਰੇ ਗੱਲ ਆ ਭਰਾ।
ਕਿਉਂਕਿ ਉਹਨਾਂ ਨੂੰ ਪਤਾ
ਪੰਜਾਬ
ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ ਆਮ
ਸੀ ਮੈਂ ਚੁਣਾਵ ਹਾਰ ਰਿਹਾ।
ਵੜਿੰਗ ਸਾਹਿਬ, ਤੇਰਾਂ ਜੀ ਤੇਰਾਂ ਜ਼ੀਰੋ ਦੀ ਗੱਲ ਹੋ ਰਹੀ ਸੀ,
ਆਦਮੀ ਪਾਰਟੀ ਵਾਲੇ, ਤੇਰਾਂ ਜ਼ੀਰੋ ਦੀ ਗੱਲ
ਸੱਤ
ਤੇਰਾਂ ਜ਼ੀਰੋ ਦੀ,
ਕਰਦੇ ਸੀ, ਤਿੰਨ ਸੀਟਾਂ ਆਈਆਂ।
ਸੀਟਾਂ, ਸੱਤ ਸੀਟਾਂ, ਸੱਤ ਸੀਟਾਂ।
ਮੈਂ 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 ਇਹ ਗੱਲ ਕਿਹਾ ਕਰਦਾ ਸੀ, ਜਦੋਂ ਭਗਵੰਤ ਮਾਨ ਇਹ ਗੱਲ ਕਹਿੰਦੇ ਸਨ ਵੀ ਤੇਰਾਂ ਜ਼ੀਰੋ, ਮੈਨੂੰ ਪੱਤਰਕਾਰ ਸਾਥੀ ਪੁੱਛਦੇ ਸੀ ਕਿ ਤੁਹਾਨੂੰ ਕਿੰਨਾ ਨੰਬਰ ਆਏਗਾ, ਤੇ ਮੈਂ ਹਮੇਸ਼ਾ ਇਹ ਕਹਿੰਦਾ ਸੀ ਮੈਂ ਨੰਬਰ ਦੀ ਗੱਲ ਨਹੀਂ ਕਰਾਂਗਾ।
ਤੇਰਾਂ ਤੇਰਾਂ ਜ਼ੀਰੋ ਦੀ ਗੱਲ ਕਰ ਰਹੇ ਸੀਗੇ।
ਮੈਂ ਨੂੰ ਇਹ ਪਤਾ ਹੈ ਕਿ ਕਾਂਗਰਸ ਪਾਰਟੀ ਦਾ ਸਭ ਤੋਂ ਵੱਡਾ ਨੰਬਰ ਆਏਗਾ। ਉਹ ਅੱਜ ਬਿਲਕੁਲ ਕਾਂਗਰਸ ਪਾਰਟੀ ਦਾ ਸਭ ਤੋਂ ਵੱਡਾ ਨੰਬਰ ਆਇਆ ਔਰ ਮੈਂ ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ ਦੇ ਥੱਲੇ ਪਈ ਮਿੱਟੀ ਨੂੰ ਨਮਸਕਾਰ ਕਰਕੇ ਉਹਨਾਂ ਦਾ ਧੰਨਵਾਦ ਕਰਦਾ ਤੇ ਲੁਧਿਆਣਾ ਵਿਜ਼ਨ ਵੀ ਲੋਕਾਂ ਦਾ ਧੰਨਵਾਦ ਕਰਾਂਗੇ ਫਿਰ।
ਲੁਧਿਆਣਾ ਵਿਜ਼ਨ ਤੇ ਤੁਸੀਂ ਗੱਲ ਕਰ ਰਹੇ ਸੀ ਲਗਾਤਾਰ ਹੁਣ।
ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ।
ਦੇਖਣਾ ਸੀ, ਉਹ ਸਾਡਾ ਨਹੀਂ ਹੋ ਪਾਇਆ ਅ, ਤੇ ਉਹਦੇ ਜੋ ਵੀ ਕਾਰਨ ਰਹੇ, ਭਾਵੇਂ ਹੀਟ ਰਹੀ ਜਾਂ ਜਿਸ ਤਰੀਕੇ ਨਾਲ ਵੀ, ਅਸੀਂ ਜ਼ਰੂਰ ਐਨਾਲਾਈਜ਼ ਕਰਾਂਗੇ। ਤੇ ਕੁਝ ਜਿਹੜੀ ਸਾਨੂੰ ਫੀਡਬੈਕ ਐਂਡ ਸੁਜੈਸ਼ਨਸ ਵੀ ਮਿਲਿਆ ਹੈਗੀਆਂ, ਅਸੀਂ ਸਪੈਸ਼ਲੀ ਉਹਦੇ ਤੇ ਸਾਡੀ ਜਿਹੜੀ ਬੈਸਟ ਪ੍ਰੈਕਟਿਸਿਸ ਰਹੀ ਇਸ ਇਲੈਕਸ਼ਨ ਨੂੰ ਕਰਾਉਣ ਦੇ ਲਈ ਸਕਸੈਸਫੁਲੀ, ਉਹਦੇ ਲਈ ਅਸੀਂ ਸਪੈਸ਼ਲੀ ਇੱਕ ਬੈਸਟ ਪ੍ਰੈਕਟਿਸਿਸ ਦੀ ਕੇਸ ਸਟੱਡੀ ਬਣਾ ਰਹੇ ਹਾਂ, ਜਿਹੜੀ ਕਿ ਅਸੀਂ E C I ਨੂੰ ਵੀ ਸਬਮਿਟ ਕਰਾਂਗੇ, ਸੋ that ਇੱਕ ਇੱਕ ਇੰਸਟੀਟਿਊਸ਼ਨਲ ਹੀ ਇੱਕ ਸਿਸਟਮ ਬਣ ਜਾਵੇ। ਜਿੱਦਾਂ ਅਸੀਂ ਵੋਟਰ ਦੇ ਲਈ ਕਿਊ ਮੈਨੇਜਮੈਂਟ ਐਪ ਲੈ ਕੇ ਆਏ ਸੀਗੇ, ਇਨਫੋਰਮੇਸ਼ਨ ਦਿਖ ਸਕਦੀ ਸੀਗੀ, ਜਾਂ ਅਸੀਂ ਇਨਸੀਡੈਂਟ ਮੈਨੇਜਮੈਂਟ ਸ਼ੀਟ ਆਪਣੀ ਬਣਾਈ ਸੀਗੀ, ਤਾਂ ਅਸੀਂ ਕਾਫੀ ਕੁਝ ਟੈਕਨੋਲੋਜੀ ਇਸ ਵਾਰੀ ਵਰਤੀ ਹੈਗੀ ਆਪਣੇ ਇਲੈਕਸ਼ਨ ਨੂੰ ਅ, ਵਧੀਆ ਢੰਗ ਨਾਲ ਕਰਾਉਣ ਲਈ ਤੇ ਉਹਨੂੰ ਮੋਨੀਟਰ ਕਰਨ ਲਈ, ਤਾਂ ਉਹ ਚੀਜ਼ਾਂ ਅਸੀਂ ਜ਼ਰੂਰ ਡਾਕੂਮੈਂਟ ਕਰਾਂਗੇ।
ਮੈਂ ਮੈਂ ਜਿੱਤਿਆ ਕੌਣ ਹੈ ਜੀ?
ਮੈਂ ਕਿੰਨੇ ਵੋਟਾਂ ਕਿ- ਕਿੰਨੇ ਵੋਟਾਂ ਜਿੱਤਿਆ?
ਕਿੰਨੀ ਕਿੰਨਾ ਮਾਰਜਨ ਹੈਗਾ ਥੋੜਾ ਦੱਸ ਦਿਓ।
ਸੋ ਜਿਹੜੇ ਕੈਂਡੀਡੇਟ ਰਿਟਰਨ ਹੋਏ ਹੈ, ਉਹ ਮਿਸਟਰ ਰਾਜਾ ਵੜਿੰਗ ਹੋਏ ਹੈ ਆਈਐਨਸੀ ਦੇ, ਤੇ ਉਹਨਾਂ ਦੀ ਲੀਡ ਸੀਗੀ ਅਰਾਊਂਡ ਵੀਹ ਹਜ਼ਾਰ ਦੀ ਲੀਡ ਸੀਗੀ, ਤੇ ਅਰਾਊਂਡ ਤਿੰਨ ਪੁਆਇੰਟ ਦੋ ਲੱਖਸ ਦੇ ਵੋਟਸ ਉਹਨਾਂ ਨੂੰ ਮਿਲੇ ਹੈਗੇ ਫਰੋਮ ਦਸ ਪੁਆਇੰਟ ਨੌਂ ਅਰਾਊਂਡ ਲੱਖਸ ਨੇ ਵੋਟ ਕੀਤਾ, ਤਾਂ ਉਹਨਾਂ ਨੂੰ ਤਿੰਨ ਪੁਆਇੰਟ ਦੋ ਲੱਖਸ ਅਰਾਊਂਡ ਉਹਨਾਂ ਨੂੰ ਵੋਟ ਗਈ, ਤੇ ਅਸੀਂ ਫਾਈਨਲ ਫਿਗਰਸ ਜਿਹੜੀਆਂ ਨੇ ਰਿਲੀਜ਼ ਕਰ ਦਾਂਗੇ।
Thank you, thank you.